ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਸਰੋਤਿਆਂ ਦਾ। ਇੱਕ ਸਕਸੈਸ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਸੁਰਜੀਤ ਸਿੰਘ ਹੋਣਾ ਦਾ ਸੁਪਰ ਵੀਜ਼ਾ ਇਹ ਸਾਡੇ ਕੋਲੇ ਆਏ ਸੀ ਕੇਸ ਆਪਦਾ ਅਪਲਾਈ ਕਰਨ ਦੇ ਲਈ। ਕੇਸ ਅਪਲਾਈ ਕੀਤਾ, ਸਾਰੀਆਂ ਧਿਆਨ ਚ ਰੱਖ ਕੇ ਰਿਕੁਆਇਰਮੈਂਟਸ ਐਂਡ ਐਵਰੀਥਿੰਗ, ਇਹਨਾਂ ਦੇ ਬੱਚਿਆਂ ਦੀ ਇਨਕਮ ਦਾ, ਕਿੰਨੇ ਫੈਮਿਲੀ ਮੈਂਬਰਸ ਨੇ, ਐਪਲੀਕੈਂਟ ਕਿੰਨੇ ਜਾਣੇ ਨੇ, ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਕੇਸ ਨੂੰ ਅਪਲਾਈ ਕੀਤਾ। ਕਈ ਵਾਰੀ ਹਾਈ ਕਮਿਸ਼ਨ ਆਫ canada ਵੀ ਇਹੋ ਜਿਹੀਆਂ ਬਲੰਡਰ ਮਿਸਟੇਕਸ ਕਰਦਾ ਕਿ ਦੇਖ ਸੁਣ ਕੇ ਦੇਖ ਕੇ ਹਾਸਾ ਆਉਂਦਾ। ਤਾਂ ਉਹਨਾਂ ਨੇ ਇਹਨਾਂ ਦਾ ਕੇਸ ਉਨੱਤੀ ਜਨਵਰੀ ਨੂੰ ਰਿਫਿਊਜ਼ ਕਰਤਾ, ਇਹ ਕਹਿ ਕੇ ਰਿਫਿਊਜ਼ ਕਰਤਾ ਕਿ ਤੁਹਾਡੀ ਇਨਕਮ ਅਕੋਰਡਿੰਗ ਟੂ ਐਪਲੀਕੈਂਟਸ ਪੂਰੀ ਨਹੀਂ ਆਉਂਦੀ। ਅਸੀਂ ਜਦੋਂ ਸਾਰੀਆਂ ਚੀਜ਼ਾਂ ਦੁਬਾਰਾ ਡਿਮੋਨਸਟ੍ਰੇਟ ਕੀਤੀਆਂ ਹਾਈ ਕਮਿਸ਼ਨ ਆਫ canada ਨੂੰ, ਰੀਕਨਸੀਡਰੇਸ਼ਨ ਦੇ ਵਿੱਚ ਇਹਨਾਂ ਦਾ ਕੇਸ ਅਸੀਂ ਪਾਇਆ, ਉਹਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਇੱਕ ਪ੍ਰੋਪਰ ਚਾਰਟ ਦੇ ਰੂਪ ਦੇ ਵਿੱਚ ਪ੍ਰੋਪਰ ਤਿਆਰ ਕਰਕੇ ਵੀ ਫੈਮਿਲੀ ਦੇ ਵਿੱਚ ਪੰਜ ਜਾਣੇ ਨੇ ਬਟ ਐਪਲੀਕੈਂਟ ਇੱਕੋ ਹੀ ਆ, ਉਹਦੇ ਹਿਸਾਬ ਦੇ ਨਾਲ ਹੀ ਕੈਲਕੂਲੇਸ਼ਨਸ ਹੋਣਗੀਆਂ। ਕੱਲੀ ਕੱਲੀ ਗੱਲ Visa Officer ਨੂੰ ਸਮਝਾਈ। ਤਾਂ ਉਸ ਤੋਂ ਬਾਅਦ ਮਾਰਚ ਦਸ ਨੂੰ Visa Officer ਨੇ ਇਹਨਾਂ ਦੀ ਸਾਡੀ ਰਿਕੁਐਸਟ ਨੂੰ ਮੰਨ ਕੇ ਪੋਜ਼ਿਟਿਵ ਰਿਜ਼ਲਟ ਦਿੱਤਾ, ਇਹਨਾਂ ਦੇ ਪਾਸਪੋਰਟ ਰਿਕੁਐਸਟ ਆ ਗਈ ਆ। ਸੋ ਇਹ ਦੱਸਣ ਤੋਂ ਭਾਵ ਇਹ ਆ ਕਿ ਜਦੋਂ ਅਸੀਂ ਕੇਸ ਅਪਲਾਈ ਕਰਦੇ ਆ ਨਾ, ਉਹਦੇ ਵਿੱਚ ਕਈ ਵਾਰੀ ਆਪਾਂ ਸਭ ਕੁਝ ਸਹੀ ਕੀਤਾ ਹੁੰਦਾ, Visa Officer ਨੂੰ ਉਸ ਕੇਸ ਦੀ ਕਈ ਵਾਰੀ ਉਸ ਤਰੀਕੇ ਨਾਲ ਸਮਝ ਨਹੀਂ ਪਾਉਂਦਾ, ਕਿਉਂਕਿ ਇਨਸਾਨ ਹੀ ਆ ਉੱਥੇ ਵੀ ਜਿਹੜੇ ਬੈਠੇ ਨੇ, ਉਹ ਕੋਈ ਰੱਬ ਨਹੀਂ ਹੈਗੇ ਕਿ ਉਹਨਾਂ ਵੱਲੋਂ ਜਿਹੜਾ ਕੁਝ ਵੀ ਕੀਤਾ ਜਾ ਰਿਹਾ ਉਹ ਬਿਲਕੁਲ ਸਹੀ ਹੀ ਹੋਊਗਾ, ਸਟੀਕ ਹੀ ਹੋਊਗਾ। ਇਸ ਲਈ ਇੰਪੋਰਟੈਂਟ ਚੀਜ਼ ਇਹ ਹੈ ਕਿ ਜੇ Refusal ਆ ਵੀ ਗਈ ਹੈ, ਡਰਨਾ ਨਹੀਂਗਾ। ਉਹਨੂੰ ਬਹੁਤ ਹੀ ਬਿਹਤਰੀਨ ਤਰੀਕੇ ਦੇ ਨਾਲ ਰੈਡੀ ਕਰਕੇ ਹਾਈ ਕਮਿਸ਼ਨ ਆਫ canada ਦੇ ਰਿਜ਼ਲਟ ਨੂੰ ਚੈਲੰਜ ਵੀ ਆਪਾਂ ਕਰ ਸਕਦੇ ਹਾਂ, ਜਿਵੇਂ ਚੈਲੰਜ ਕਰਕੇ ਉਸ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਵੀਜ਼ਾ ਲੈ ਲਿਆ। ਸੋ ਜੇ ਤੁਹਾਡਾ ਵੀ ਇਹੋ ਜਿਹਾ ਕੋਈ ਪ੍ਰੋਫਾਈਲ ਆ, ਤੁਹਾਨੂੰ ਵੀ ਲੱਗਦਾ ਕਿ ਤੁਹਾਡਾ ਕੇਸ ਰਿਫਿਊਜ਼ ਹੋਇਆ, ਤੁਹਾਨੂੰ ਹੁਣ ਅੱਗੇ ਰਾਹ ਨਹੀਂ ਦਿਸ ਰਿਹਾ, ਤਾਂ ਇੱਕ ਵਾਰੀ ਸਾਨੂੰ ਆ ਕੇ ਮਿਲੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕੇਸ ਨੂੰ ਸਕਸੈਸ ਕਰਵਾ। ਧੰਨਵਾਦ।